ਤੁਹਾਡਾ ਸਵਾਗਤ ਹੈ APNA TEHSILDAR YouTube channel. APNA TEHSILDAR YouTube channel ਤੇ ਤੁਸੀਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੇਵਾਵਾਂ ਕਿਵੇਂ ਅਪਲਾਈ ਕੀਤੀਆਂ ਜਾ ਸਕਦੀਆਂ ਹਨ, ਕਿਵੇਂ ਕਿਵੇਂ ਅਰਜ਼ੀ ਲਗਾਈ ਜਾ ਸਕਦੀ ਹੈ। ਉਹਨਾਂ ਦੀ ਮੇਨ ਸਾਈਟ ਹੈ connect Punjab dot gov dot in, ਜਿੱਥੇ ਸਾਰੀਆਂ ਸੇਵਾਵਾਂ ਦੇ ਲਿੰਕ ਦਿੱਤੇ ਹੋਏ ਹਨ ਤੇ ਤੁਸੀਂ ਉਹਨਾਂ ਬਾਰੇ ਜਾਣਦੇ ਹੋ। ਅਸੀਂ ਦੇਖਦੇ ਹਾਂ ਕਿ ਪਹਿਲਾਂ ਇਸ ਵੈਬਸਾਈਟ ਤੇ ਜਾ ਕੇ ਅਸੀਂ ਹੋਰ ਕੀ ਕੀ ਸੇਵਾਵਾਂ ਲੈ ਸਕਦੇ ਹਾਂ ਤੇ ਇਸ ਸਾਈਟ ਤੇ ਤੁਸੀਂ ਇਸ YouTube channel ਤੇ ਉਹਨਾਂ ਸੇਵਾਵਾਂ ਬਾਰੇ ਛੋਟੀ ਛੋਟੀਆਂ ਵੀਡੀਓਜ਼ ਦੇਖ ਸਕਦੇ ਹੋ। ਸਬਸਕ੍ਰਾਈਬ ਕਰ ਲਓ ਤੇ ਸਾਰੀਆਂ ਵੀਡੀਓਜ਼ ਤੁਸੀਂ ਦੇਖ ਸਕਦੇ ਹੋ। ਤੇ ਅੱਜ ਅਸੀਂ ਦੇਖੀਏ ਕਿ ਤੁਸੀਂ ਬੇਸਹਾਰਾ ਔਰਤਾਂ ਜਾਂ ਵਿਧਵਾ ਔਰਤਾਂ ਵਾਸਤੇ ਸਹਾਇਤਾ ਕਿਵੇਂ ਅਪਲਾਈ ਕਰ ਸਕਦੇ ਹੋ। ਇਸ ਨੂੰ ਤੁਸੀਂ ਗੂਗਲ ਕਰੋ connect Punjab dot gov in, ਤੇ ਇਹ ਹੁਣ ਇੰਗਲਿਸ਼ ਵਿੱਚ ਬਣ ਗਈ ਹੈ। ਪੰਜਾਬੀ ਵਿੱਚ ਵਰਤਣ ਲਈ ਪੱਪੇ ਨੂੰ ਕਲਿੱਕ ਕਰੋ ਤੇ ਪ੍ਰੋਸੀਡ ਨੂੰ ਦਬਾ ਦਿਓ। ਇਹ ਸੇਵਾ ਤੁਸੀਂ ਆਪ ਵੀ ਅਪਲਾਈ ਕਰ ਸਕਦੇ ਆ, ਸੇਵਾ ਕੇਂਦਰ ਰਾਹੀਂ ਵੀ ਲੈ ਸਕਦੇ ਆ ਤੇ ਡੋਰ ਸਟੈਪ ਡਿਲੀਵਰੀ ਵੀ ਲੈ ਸਕਦੇ ਹਾਂ ਕਿ ਸੇਵਾ ਸਹਾਇਕ ਤੁਹਾਡੇ ਘਰ ਆਵੇਗਾ। ਲੇਕਿਨ ਇਹ ਤਿੰਨੇ ਤਰੀਕਿਆਂ ਵਿੱਚ ਤੁਹਾਡੇ ਪਾਸੋਂ ਉਹੀ ਡਾਕੂਮੈਂਟ ਮੰਗਣਗੇ ਜਿਹੜੇ ਕਿ ਹਰ ਇੱਕ ਲਈ ਲਾਗੂ ਹੁੰਦੇ ਆ। ਜੇ ਅਸੀਂ ਤੁਸੀਂ ਆਪ ਅਪਲਾਈ ਕਰਨਾ ਹੋਵੇ ਜਾਂ ਸੇਵਾ ਕੇਂਦਰ ਦਾ ਟੋਕਨ ਬੁੱਕ ਕਰਨਾ ਹੋਵੇ ਜਾਂ ਘਰ ਬੈਠੇ ਪ੍ਰਾਪਤ ਕਰਨ ਲਈ ਬੁਕਿੰਗ ਕਰਨੀ ਹੋਵੇ ਤਾਂ ਤੁਹਾਨੂੰ ਪਹਿਲਾਂ ਆਪਣਾ ਇੱਥੇ ਰਜਿਸਟਰ ਹੋਣਾ ਪਵੇਗਾ। ਰਜਿਸਟਰ ਹੋਣ ਲਈ ਤੁਸੀਂ ਆਪਣਾ I D ਬਣਾਓਗੇ ਤੇ ਮੁੜ ਕੇ ਉਸ ਨੂੰ ਖੋਲ੍ਹੋਗੇ। ਇਸ ਨੂੰ ਤੁਸੀਂ ਕਲਿੱਕ ਕਰੋਗੇ ਤਾਂ ਇੱਕ ਛੋਟੀ ਜਿਹੀ ਵਿੰਡੋ ਖੁੱਲ੍ਹੇਗੀ। ਤੁਸੀਂ ਇਸ ਤਰ੍ਹਾਂ ਇੱਥੇ ਰਜਿਸਟਰ ਹੋ ਸਕਦੇ ਆ ਤੇ ਕੋਈ ਲੰਬੀ ਚੌੜੀ ਇਨਫੋਰਮੇਸ਼ਨ ਨਹੀਂ ਮੰਗਦੇ। ਇਹਨੂੰ ਤੁਸੀਂ ਖੋਲ੍ਹ ਕੇ ਇੱਥੇ ਰਜਿਸਟਰ ਹੋ ਜਾਓ ਤੇ ਤੁਹਾਡਾ I D ਬਣ ਜਾਏਗੀ। ਅਸੀਂ ਮੁੜ ਜਾਂਦੇ ਹਾਂ ਆਪਣੀ ਮੇਨ ਸਾਈਟ ਤੇ ਕਨੈਕਟ ਪੰਜਾਬ ਤੇ। ਅਸੀਂ ਹੁਣ ਦੇਖੀਏ ਆਪ ਅਪਲਾਈ ਕਰਨਾ ਹੋਵੇ ਤਾਂ ਕਿਹੜੇ ਡਾਕੂਮੈਂਟ ਚਾਹੀਦੇ ਨੇ। ਜੇ ਅਸੀਂ ਦਸ ਸੌ ਛਿਹੱਤਰ ਨੰਬਰ ਨੂੰ ਵੀ ਕਾਲ ਕਰਦੇ ਹਾਂ ਤਾਂ ਉਹਨਾਂ ਕੋਲੋਂ ਵੀ ਐਪਲੀਕੇਸ਼ਨ ਦੀ ਸਾਰੀ ਡਿਟੇਲ ਮਿਲ ਜਾਂਦੀ ਹੈ। ਇਸ ਨੂੰ ਕਲਿੱਕ ਕਰਕੇ ਜਾਂ ਤੁਸੀਂ ਇੱਥੇ ਡੋਰ ਸਟੈਪ ਡਿਲੀਵਰੀ ਨੂੰ ਕਲਿੱਕ ਕਰੋ। ਇਹ ਸਾਰੀਆਂ ਦਸ ਸੌ ਛਿਹੱਤਰ ਨੂੰ ਕਾਲ ਕਰਕੇ ਸੇਵਾਵਾਂ ਮਿਲਦੀਆਂ ਨੇ, ਸਾਰੀ ਲਿਸਟ ਦਿੱਤੀ ਜਾਂਦੀ ਹੈ। ਤੇ ਇਸ ਦੇ ਪੇਜ ਨੰਬਰ ਤਿੰਨ ਤੇ ਦਿੱਤਾ ਗਿਆ ਹੈ ਵਿਧਵਾ ਜਾਂ ਬੇਸਹਾਰਾ ਪੈਨਸ਼ਨ ਸਕੀਮ। ਇਹਨੂੰ ਦੇਖਣ ਨੂੰ ਕਲਿੱਕ ਕੀਤਾ ਤੇ ਡਾਕੂਮੈਂਟ ਦੀ ਸਹਾਇਕ ਦਸਤਾਵੇਜ਼ਾਂ ਦੀ ਡਿਟੇਲ ਆ ਗਈ। ਫੀਸ ਕੋਈ ਨਹੀਂ, ਸਮਾਂ ਸੀਮਾ ਇਕੱਤੀ ਦਿਨ। ਵਿਧਵਾ ਜਾਂ ਬੇਸਹਾਰਾ ਪੈਨਸ਼ਨ ਸਕੀਮ, ਇਸ ਨੰਬਰ ਨੂੰ ਕਾਲ ਕਰਕੇ ਤੁਸੀਂ ਬੁਲਾ ਸਕਦੇ ਹੋ। ਡਾਕੂਮੈਂਟ ਪਹਿਲਾਂ ਤਿਆਰ ਕਰ ਲਓ। ਜੇ ਅਸੀਂ ਆਪ ਦੇਖੀਏ ਅਪਲਾਈ ਕਰ ਸਕਦੇ ਹਾਂ ਤੇ ਉਸ ਦੀ ਕੁਝ ਜ਼ਿਆਦਾ ਡਿਟੇਲ ਮਿਲ ਜਾਂਦੀ ਹੈ। ਅਪਲਾਈ ਨੂੰ ਕੀਤਾ, ਸਰਵਿਸ ਨੂੰ ਕੀਤਾ, ਇੱਥੇ ਫਿਲਟਰ 'ਚ ਕਰੋ widow, W I D O W, ਜੈਸੇ ਖੋਜ ਨੂੰ ਕਲਿੱਕ ਕਰ ਦਿਓ। ਵਿਧਵਾ ਜਾਂ ਬੇਸਹਾਰਾ ਪੈਨਸ਼ਨ ਸਕੀਮ ਆ, ਦੇਖੋ ਨੂੰ ਕਲਿੱਕ ਕਰੋ। ਇਹ ਉਹੀ ਦਸਤਾਵੇਜ਼ਾਂ ਦੀ ਸੂਚੀ ਆ ਗਈ। ਇਸ ਸਕੀਮ ਤੇ ਅਠਵੰਜਾ ਸਾਲ ਤੋਂ ਘੱਟ ਉਮਰ ਦੀਆਂ ਵਿਧਵਾਵਾਂ, ਬੇਸਹਾਰਾ ਔਰਤਾਂ ਅਤੇ ਤੀਹ ਸਾਲ ਤੋਂ ਵੱਧ ਉਮਰ ਦੀਆਂ ਅਣਵਿਆਹੀਆਂ ਔਰਤਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਯੂਜ਼ਰ ਮੈਨੂਅਲ ਨੂੰ ਕਲਿੱਕ ਕਰੋ ਤਾਂ ਜ਼ਿਆਦਾ ਇਨਫੋਰਮੇਸ਼ਨ ਮਿਲ ਜਾਂਦੀ ਹੈ। ਉਹ ਹੈ ਯੂਜ਼ਰ ਮੈਨੂਅਲ ਹੈ ਇਹਨਾਂ ਦੀ।
ਕੁੱਲ ਫੀਸ ਕੋਈ ਨਹੀਂ। ਦਸਤਾਵੇਜ਼ਾਂ ਦੀ ਸੂਚੀ ਨੂੰ ਕਲਿੱਕ ਕਰਕੇ ਦੇਖ ਸਕਦੇ ਹਾਂ। ਨੋਟੀਫਿਕੇਸ਼ਨ ਅਨੁਸਾਰ ਪਛਾਣ ਦੇ ਸਬੂਤ ਵੀ ਹੇਠ ਦਿੱਤੇ ਜਾਏ। ਐਪਲੀਕੇਸ਼ਨ ਫਾਰਮ ਵੀ ਹੁਣੇ ਅਸੀਂ ਅੱਗੇ ਦੇਖਦੇ ਹਾਂ। ਸਮਾਂ ਸੀਮਾ ਇਕੱਤੀ ਦਿਨ ਆ, ਦੋ ਦਿਨ ਹੋਰ ਜੋੜ ਦਿੱਤੇ ਜਾਣਗੇ। ਅਰਜ਼ੀ ਦੀ ਸਥਿਤੀ ਨੂੰ ਟਰੈਕ ਵੀ ਕਰ ਸਕਦੇ ਹਾਂ ਇੱਥੋਂ ਵੀ ਤੇ ਮੇਨ ਸਾਈਟ ਤੋਂ ਵੀ ਕਰ ਸਕਦੇ ਹਾਂ। ਸਰਟੀਫਿਕੇਟ ਵੀ ਡਾਊਨਲੋਡ ਕਰ ਸਕਦੇ ਹਾਂ। ਰਿਕੁਆਇਰਡ ਡਾਕੂਮੈਂਟਸ ਨੇ, ਇਹ ਬਹੁਤ ਜ਼ਰੂਰੀ ਹੈ ਜਿਹੜਾ ਕਿ ਤੁਹਾਡੇ ਕੋਲ ਪਹਿਲਾਂ ਹੋਣੇ ਚਾਹੀਦੇ ਨੇ, ਚਾਹੇ ਤੁਸੀਂ ਸੇਵਾ ਕੇਂਦਰ 'ਤੇ ਜਾਂਦੇ ਹੋ, ਚਾਹੇ ਸੇਵਾ ਸਹਾਇਕ ਨੂੰ ਘਰ ਬੁਲਾਉਂਦੇ ਹੋ। ਇਹਨਾਂ ਵਿੱਚੋਂ ਕੋਈ ਵੀ ਇੱਕ ਪ੍ਰੂਫ ਚਾਹੀਦਾ ਤੁਹਾਡੇ ਕੋਲ, ਇੱਕ ਕੋਈ ਇੱਕ ਇੱਦਾਂ ਹੀ ਪਤੇ ਦੇ ਸਬੂਤਾਂ 'ਚ ਵੀ ਇੱਕ ਚਾਹੀਦਾ, ਡੇਟ ਆਫ ਬਰਥ ਦੇ ਸਬੂਤਾਂ 'ਚ ਇੱਕ ਚਾਹੀਦਾ। ਅਸੀਂ ਇਹ ਦੇਖੀਏ ਕਿ ਐਪਲੀਕੇਸ਼ਨ ਕਿਹੜੀ ਹੈ, ਇਸ ਨੂੰ ਕਲਿੱਕ ਕਰੋ ਤੇ ਤੁਹਾਨੂੰ ਇੱਦਾਂ ਦੀ ਐਪਲੀਕੇਸ਼ਨ ਨਜ਼ਰ ਆਏਗੀ। ਇਹਦੇ ਵਿੱਚ ਸਵੈ ਘੋਸ਼ਣਾ ਪੱਤਰ ਵੀ ਨਾਲ ਹੀ ਲੱਗਾ ਜਿਹੜਾ ਤੁਸੀਂ ਸਾਈਨ ਕਰੋਗੇ। ਡਿਕਲੇਰੇਸ਼ਨ ਆ ਗਈ, ਇੱਕ ਹੋਰ ਡਿਕਲੇਰੇਸ਼ਨ ਆ ਗਈ। ਸਾਰਾ ਕੁਝ ਤੁਸੀਂ ਅਪਲੋਡ ਕਰ ਦੋਗੇ ਆਪਣੀ ਸਾਈਟ ਤੇ ਉੱਤੇ ਐਪਲੀਕੇਸ਼ਨ ਦੇ ਨਾਲ ਤੇ ਸਾਰੇ ਤੁਹਾਡੇ ਪ੍ਰੋਸੈਸ ਸ਼ੁਰੂ ਹੋ ਜਾਏਗਾ। ਫੀਸ ਕੋਈ ਨਹੀਂ ਇਹਦੀ ਲੱਗਦੀ। ਅਸੀਂ ਜੇ ਮੁੜ ਜਾਂਦੇ ਹਾਂ ਮੇਨ ਸਾਈਟ ਦੇ ਉੱਤੇ ਤਾਂ ਤੁਸੀਂ ਦੇਖ ਸਕਦੇ ਹਾਂ ਵੀ ਤਿੰਨੇ ਤਰੀਕਿਆਂ ਦੇ ਨਾਲ ਤੁਹਾਨੂੰ ਡਾਕੂਮੈਂਟ ਉਹੀ ਲਾਉਣੇ ਪੈਂਦੇ ਜਿਹੜੇ ਕਿ ਹਰੇਕ ਲਈ ਲਾਗੂ ਹੁੰਦੇ ਹਨ। ਤੁਸੀਂ ਹੋਰ ਡਿਟੇਲ ਦੇਖਣ ਲਈ ਹੋਰ ਬਹੁਤ ਸਾਰੀਆਂ ਵੀਡੀਓ ਦੇਖੋਗੇ ਇਸੇ ਵੈਬਸਾਈਟ ਨਾਲ ਸੰਬੰਧਿਤ ਕਿ ਹਰੇਕ ਸੇਵਾ ਬਾਰੇ ਕਿਸ ਕਿਸ ਤਰ੍ਹਾਂ ਦਾ ਪ੍ਰੋਸੈਸ ਹੁੰਦਾ ਹੈ। ਇਸ YouTube channel 'ਤੇ ਛੋਟੀ ਛੋਟੀ ਵੀਡੀਓ ਤੁਸੀਂ ਹਰੇਕ ਸਰਵਿਸ ਬਾਰੇ ਦੇਖ ਸਕਦੇ ਹੋ। ਧੰਨਵਾਦ ਜੀ।